ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ 4 ਸਾਲ ਦੀ ਬੱਚੀ ਦੇ ਸੂਟ ਦਾ ਨਾਪ ਤੇ ਉਹਦੇ ਸੂਟ ਦੀ ਕਟਿੰਗ, ਠੀਕ ਹੈ ਜੀ। ਆਪਾਂ 4 ਸਾਲ ਦੀ ਬੱਚੀ ਦਾ ਨਾਪ ਇਹ ਲੈਣਾ। ਕਮੀਜ਼ ਦੀ ਲੰਬਾਈ ਆਪਣੀ ਹੈਗੀ ਆ 26 ਇੰਚ, ਤੀਰਾ 10.5, ਘੇਰਾ 13 ਇੰਚ, ਛਾਤੀ 11.5, ਕਮਰ 11, ਹਿੱਪ 13 ਤੇ ਬਾਂਹ ਦੀ ਲੰਬਾਈ ਹੈਗੀ ਆ ਜੀ 10 ਇੰਚ, ਮੋਹਰੀ 4 ਇੰਚ, ਮੋਢਾ 5.5 ਇੰਚ। ਸਲਵਾਰ ਦੀ ਲੰਬਾਈ ਆਪਾਂ ਲੈਣੀ ਆ 18 ਇੰਚ, ਬੈਲਟ ਦੀ ਆਪਾਂ 4 ਇੰਚ, ਚੌੜਾਈ ਆਪਾਂ 14 ਇੰਚ ਲੈਣੀ ਹੈ ਬੈਲਟ ਤੇ ਪੌਂਚਾ ਆਪਾਂ ਇਹਦਾ ਤਿਆਰ ਕਰਨਾ 5 ਇੰਚ। ਇਹ ਜੀ ਆਪਣਾ ਆਪਣਾ 4 ਸਾਲ ਦੀ ਬੱਚੀ ਦੇ ਸੂਟ ਦਾ ਨਾਪ ਆ ਜੀ। ਸਲਵਾਰ ਸੂਟ ਆਪਾਂ ਕਟਿੰਗ ਕਰਨਾ ਤੇ ਕਟਿੰਗ ਦੀ ਵੀ ਆਪਾਂ ਤੁਹਾਨੂੰ ਵੀਡੀਓ ਅਪਲੋਡ ਕਰਾਂਗੇ ਤੇ ਆਪਾਂ ਸਟਿਚਿੰਗ ਦੀ ਵੀ, ਠੀਕ ਹੈ ਜੀ। ਚਲੋ ਹੁਣ ਆਪਾਂ ਕਰਦੇ ਹਾਂ ਸਲਵਾਰ ਦੀ ਕਟਿੰਗ, ਠੀਕ ਹੈ ਜੀ। ਸਲਵਾਰ ਦੀ ਕਟਿੰਗ ਲਈ ਆਪਾਂ ਪਹਿਲਾਂ ਦੇਖੋ ਜਿਵੇਂ ਨਾਪ ਲਿਆ ਹੋਇਆ, ਆਪਾਂ ਇਹਦੀ ਲੰਬਾਈ ਲੈਣੀ ਆ। ਤੁਹਾਨੂੰ ਦੱਸਿਆ ਮੈਂ ਸਲਵਾਰ ਦੀ ਆਪਾਂ ਲੰਬਾਈ 18 ਇੰਚ ਹੈ, ਠੀਕ ਹੈ, ਤਿਆਰ ਆ ਜਿਹੜੀ ਆਪਾਂ ਲਈ ਆ 19 ਇੰਚ, ਠੀਕ ਹੈ ਜੀ। ਇਹਦਾ ਪੌਂਚਾ ਹੈਗਾ 5 ਇੰਚ, ਆਪਾਂ ਲਾਵਾਂਗੇ ਇੱਥੋਂ 6.5। ਆਪਾਂ ਸਟ੍ਰੇਟ ਸਲਵਾਰ ਕੱਟਾਂਗੇ, ਠੀਕ ਹੈ ਜੀ, ਬੱਚੇ ਦੀ। ਇੱਥੋਂ 6.5 ਇੰਚ ਤੇ ਨਿਸ਼ਾਨੀ ਲਾ ਲੈਣੀ ਆ ਤੇ ਇਧਰੋਂ ਆਪਾਂ ਕਰ ਲੈਣੀ ਆ 7 ਤੇ, ਠੀਕ ਹੈ ਜੀ, 7 ਤੇ, ਠੀਕ ਹੈ। 7 ਨੂੰ ਤੇ 6.5 ਨੂੰ ਆਪਾਂ ਮੈਚ ਕਰ ਦੇਣਾ, ਠੀਕ ਹੈ ਜੀ। ਸਲਵਾਰ ਦੀ ਆਪਾਂ ਕਟਿੰਗ ਦੀ ਸ਼ੇਪ ਦੇ ਦੇਣੀ ਹੈ, ਠੀਕ ਹੈ ਜੀ। ਇੱਥੋਂ ਆਪਣੀ ਸਲਵਾਰ ਦੀ ਕਟਿੰਗ ਹੋ ਜਾਣੀ ਹੈ। ਇਸ ਤੋਂ ਬਾਅਦ ਆਪਾਂ ਇੱਥੋਂ ਅੱਧਾ ਇੰਚ ਇਧਰੋਂ ਲਵਾਂਗੇ ਕਾਟ ਦਾ, ਠੀਕ ਹੈ ਜੀ। ਫਰੰਟ ਤੋਂ ਆਪਾਂ ਕਾਟ ਦਾ ਲੈਣਾ, ਇਹਨੂੰ ਇਧਰੋਂ ਲਾਸਟ ਤੇ ਝੋਲੀ ਨਾਲ ਮਿਲਾ ਦੇਣਾ ਆਸਣ ਵਾਲੀ ਸਾਈਡ, ਠੀਕ ਹੈ ਜੀ। ਇਹਦੇ ਨਾਲ ਬੱਚੇ ਦੀ ਸਲਵਾਰ ਅੱਗੇ ਜੇ ਪਹੁੰਚੇ ਤੇ ਡਿੱਗਣੀ ਨਹੀਂ, ਇਹ ਸਿੱਧੀ ਸਟ੍ਰੇਟ ਖੜੀ ਰਹਿਣੀ ਹੈ, ਠੀਕ ਹੈ ਜੀ। ਅੱਧੇ ਇੰਚ ਦੀ ਆਪਾਂ ਆਹ ਨਿਸ਼ਾਨੀ ਲਾ ਲਈ, 6.5 ਦੀ ਆਪਾਂ ਇਧਰੋਂ ਲਾ ਲਈ, 7 ਦੀ ਆਪਾਂ ਝੋਲੀ ਤੋਂ ਲਾ ਲਈ, ਠੀਕ ਹੈ ਜੀ। ਹੁਣ ਆਪਾਂ ਇਹਦੀ ਕਟਿੰਗ ਕਰ ਦਿਆਂਗੇ। ਇਹ 19 19 ਦੀਆਂ ਆਪਾਂ ਦੋ ਤਹਿਆਂ ਲਈਆਂ ਸੀ, ਇੱਕ ਆਹ ਪਾਸਾ ਬਣ ਗਿਆ, ਇੱਕ ਪੌਂਚਾ ਆਹ ਬਣ ਗਿਆ, ਠੀਕ ਹੈ ਜੀ, ਦੋ ਪੌਂਚੇ ਬਣ ਗਏ ਆ।
ਇਹ ਹੋ ਗਈ ਆਪਣੀ ਸਲਵਾਰ ਦੀ ਕਟਿੰਗ, ਠੀਕ ਹੈ ਜੀ। 4 ਸਾਲ ਦੇ ਬੱਚੇ ਦੀ ਸਲਵਾਰ ਹੈ ਆਪਣੀ। ਆਪਣੀ ਆ 19 ਇੰਚ ਆਪਾਂ ਲਈ ਆ, ਇਹ ਅੱਧਾ ਸੀਨ ਇਧਰੋਂ ਜਾ ਵੜੂ, ਅੱਧਾ ਇਧਰੋਂ, 18 ਇੰਚ ਰਹਿ ਜਾਣੇ, ਠੀਕ ਹੈ ਜੀ। ਤੇ ਆਪਾਂ ਬੈਲਟ ਲੈਣੀ ਸੀ। ਬੈਲਟ ਆਪਾਂ ਨੂੰ ਇਹਦੇ ਚ ਦੱਸਿਆ ਹੋਇਆ, ਬੈਲਟ ਦੀ ਲੰਬਾਈ, ਚੌੜਾਈ ਹੈਗੀ ਆ 18 ਇੰਚ, ਚੌੜਾਈ ਹੈਗੀ ਆ 4 ਇੰਚ। ਹੁਣ ਤੁਹਾਨੂੰ ਇਹ ਦੱਸਦੇ ਆਪਾਂ, 14 ਇੰਚ ਆਪਾਂ ਲਈ ਆ, 15 ਇੰਚ ਆਪਾਂ ਕਟਿੰਗ ਕਰ ਲਈ, ਠੀਕ ਹੈ। ਇਧਰੋਂ ਚੌੜਾਈ 15 ਇੰਚ, ਲੰਬਾਈ ਆਪਾਂ ਲਈ ਇਹਦੀ 6.5, ਕਿਉਂਕਿ ਅੱਧਾ ਇੰਚ ਇਧਰੋਂ ਜਾਊਗਾ ਸੀਨ ਚ ਤੇ 2 ਇੰਚ ਇਧਰੋਂ ਫੋਲਡ ਹੋ ਜਾਣਾ, ਠੀਕ ਹੈ ਜੀ, ਜਿਹੜਾ ਆਪਣਾ ਨੇਫਾ ਬਣ ਜਾਣਾ, ਠੀਕ ਹੈ। ਇਹ ਆਪਣਾ 4 ਇੰਚ ਇੱਥੋਂ ਤਿਆਰ ਰਹਿ ਜਾਣਾ, ਠੀਕ ਹੈ। ਜਦੋਂ ਆਪਣਾ ਅੱਧਾ ਇੰਚ ਇਧਰੋਂ ਜਾਵੜਨਾ ਆ, ਡੇਢ ਫੋਲਡ, ਦੋ ਫੋਲਡ ਹੋ ਜਾਣਾ, ਠੀਕ ਹੈ ਜੀ। ਆ ਦੇਖੋ, ਇੰਨਾ ਇਧਰੋਂ ਫੋਲਡ ਹੋ ਗਿਆ, ਇਧਰੋਂ ਫੋਲਡ ਹੋਣਾ, ਅੱਧਾ ਇੰਚ ਇਧਰੋਂ ਫੋਲਡ ਹੋਣਾ ਤੇ ਆਪਣਾ ਇੱਥੇ 4 ਇੰਚ ਰਹਿ ਜਾਣਾ, ਠੀਕ ਹੈ ਜੀ। ਇਹ 4 ਇੰਚ ਆਪਣੀ ਬੈਲਟ ਰਹਿ ਜਾਣੀ ਹੈ। ਲੰਬਾਈ 4 ਇੰਚ, ਚੌੜਾਈ ਆਪਣੀ 15 ਇੰਚ, ਠੀਕ ਹੈ ਜੀ। ਆਪਣੀ ਸਲਵਾਰ ਹੋ ਗਈ, ਇਹ ਆਪਣੀ ਸਲਵਾਰ ਦੀ ਬੈਲਟ ਹੋ ਗਈ, ਠੀਕ ਹੈ ਜੀ। ਅੱਗੇ ਆਪਾਂ ਹੁਣ ਕਰਦੇ ਹਾਂ ਕਮੀਜ਼। ਆ ਦੇਖੋ ਜੀ, ਹੁਣ ਆਪਾਂ ਲੈਣੇ ਆ ਕਮੀਜ਼ ਦੀ ਲੰਬਾਈ। ਕਮੀਜ਼ ਦੀ ਆਪਾਂ ਲੰਬਾਈ ਲਈ ਹੋਈ ਆ, ਇਹਨਾਂ ਨੇ 26 ਇੰਚ ਕਿਹਾ, ਆਪਾਂ 4 ਜਾਂ 5 ਇੰਚ ਆਪਾਂ ਵੱਧ ਲਵਾਂਗੇ, ਆਪਾਂ 5 ਇੰਚ ਹੀ ਵੱਧ ਲਵਾਂਗੇ, ਠੀਕ ਹੈ ਜੀ। ਆ ਦੇਖੋ, 26 ਆ ਤੇ ਇਹ ਹੈਗਾ 31, 5 ਇੰਚ ਆਪਾਂ ਵੱਧ ਲੈ ਲਿਆ ਕਿਉਂਕਿ ਬੱਚਾ ਵੱਧਦਾ ਰਹਿੰਦਾ ਤਾਂ ਵਿੱਚੋਂ ਸਿਉਣ ਖੋਲੀ ਜਾਂਦੀ ਹੈ। ਤੇ ਘੇਰਾ ਆਪਣਾ ਹੈਗਾ 13 ਇੰਚ ਤਿਆਰ ਕਰਨਾ ਹੈ, ਠੀਕ ਆ। ਆਪਾਂ ਲਿਆ, ਆਪਾਂ ਤੇ ਲੈਸ ਵਗੈਰਾ ਲਾਉਣੀ, ਆਪਾਂ ਥੋੜਾ ਜਿਹਾ ਵੱਧ ਲਿਆ, ਠੀਕ ਹੈ ਜੀ। ਇਹ ਆਪਣਾ ਬਣ ਜੂ 8 ਇੰਚ, 8 ਜ਼ਿਆਦਾ ਹੈ, 7 ਹੀ ਲਵਾਂਗੇ, ਠੀਕ ਹੈ। ਆਪਾਂ ਕਟਿੰਗ ਕਰ ਦਿਆਂਗੇ। 7.5 ਕਰਾਂਗੇ। ਘੇਰਾ ਉਹਨਾਂ ਨੇ 13 ਕਿਹਾ, 13 ਤਿਆਰ ਹੈ, 14 ਤੇ 15 ਰੱਖਾਂਗੇ ਆਪਾਂ 7.5, ਠੀਕ ਹੈ। ਤੇ ਅੱਗੋਂ ਆਪਣਾ ਆ ਗਿਆ ਤੀਰਾ। ਤੀਰਾ ਆਪਣਾ ਕਿੰਨਾ ਹੈ? 10.5, ਠੀਕ ਹੈ ਜੀ। ਆਪਾਂ ਲਾਵਾਂਗੇ 5 ਤੇ 5.25 ਤੇ ਨਿਸ਼ਾਨੀ, ਠੀਕ ਹੈ ਜੀ।
ਇਧਰੋਂ ਮੋਢਾ ਆਪਣਾ 5.5, ਇੱਥੋਂ 5 ਲਵਾਂਗੇ, ਠੀਕ ਹੈ। ਅੱਧੇ ਇੰਚ, ਪੌਣੇ ਇੰਚ ਦੀ ਆਪਾਂ ਇੱਥੋਂ ਕਾਟ ਪਾ ਦਿਆਂਗੇ, ਠੀਕ ਹੈ ਜੀ। ਕਾਟ ਪਾ ਕੇ ਇਧਰੋਂ ਆਪਾਂ ਗਲਾਈ ਪਾ ਦਿੱਤੀ, ਠੀਕ ਹੈ। ਹੁਣ ਛਾਤੀ ਆਪਣੀ 13 ਹੈ, 13 ਦਾ ਬਣੂ 6.5, ਠੀਕ ਹੈ ਜੀ। ਕਮਰ 11, ਠੀਕ ਹੈ ਜੀ, ਤੇ ਹਿੱਪ 13। ਇਹ ਆਪਾਂ ਤਿਆਰ ਕਰਨਾ 26, ਇੱਥੋਂ ਤੱਕ ਹੋ ਗਿਆ 26। ਇਹ ਆਪਾਂ ਅੱਧ ਚਾਹੀਦਾ ਇੱਥੋਂ ਲੈਣਾ 13.5, ਜਿਹੜਾ ਆਪਣੀ ਚਾਕ ਦੀ ਨਿਸ਼ਾਨੀ ਲੱਗਣੀ ਹੈ, ਠੀਕ ਹੈ ਜੀ। ਹਿੱਪ 6.5, ਕਮਰ 5.5, ਛਾਤੀ 6.5, ਠੀਕ ਹੈ ਜੀ। ਇਹ ਆ ਗਿਆ ਆਪਣੇ ਬੱਚੇ ਦੀ ਫਿਟਿੰਗ ਦਾ ਨਿਸ਼ਾਨ। ਠੀਕ ਹੈ ਜੀ। ਹੁਣ ਆਪਾਂ ਇਹਦੀ cutting ਕਰਦੇ ਹਾਂ, ਠੀਕ ਹੈ ਜੀ। ਆਪਣਾ ਥੋੜਾ ਜਿਹਾ ਨੀਚੇ ਹੀ ਰੱਖਾਂਗੇ। ਆਪਾਂ ਕਰ ਲੈਂਦੇ ਇਹਨੂੰ 10 ਤੇ, ਠੀਕ ਹੈ ਜੀ। ਇੱਥੋਂ ਤੱਕ ਲੈ ਜਾਂਦੇ ਆਪਾਂ, ਠੀਕ ਹੈ। ਇਹ ਇੱਥੇ ਆਪਾਂ ਲਾ ਲੈਂਦੇ ਹਾਂ ਚਾਕਾਂ ਦਾ ਟੱਕ, ਇੱਥੋਂ ਤੱਕ ਚਾਕ ਆ ਗਿਆ, ਠੀਕ ਹੈ ਜੀ। ਤੇ ਇੰਨਾ ਆਪਣਾ ਇੱਥੋਂ ਫੋਲਡ ਹੋ ਜਾਣਾ। ਇਹ ਆਪਣਾ ਹੋ ਗਿਆ ਕਮੀਜ਼ ਦੀ cutting, ਠੀਕ ਹੈ ਜੀ। ਇੰਨੀ ਆਪਣੀ ਕਮੀਜ਼ ਦੀ cutting ਬਣ ਗਈ, ਠੀਕ ਹੈ ਜੀ। ਇੱਥੋਂ ਆਪਾਂ ਲਿਆ 5.25, ਫਿਰ ਆਪਾਂ ਲਿਆ 5, ਫਿਰ ਅੱਧੇ ਇੰਚ ਦੀ ਕੱਟ ਪਾਈ, ਇੱਥੋਂ 5.5 ਬਣ ਗਿਆ। ਤੇ ਫਿਰ ਆਪਾਂ ਇੱਥੋਂ ਲਿਆ 6.5, ਇੱਥੋਂ 5.5, ਇੱਥੋਂ ਫੇਰ 6.5, ਠੀਕ ਹੈ ਜੀ। ਲੰਬਾਈ ਆਪਣੀ 26 ਇੰਚ ਤਿਆਰ ਆ, ਐਕਸਟਰਾ 4 ਇੰਚ ਆਪਾਂ ਰੱਖਿਆ, ਠੀਕ ਹੈ ਜੀ। ਇਹ ਹੋ ਗਈ ਆਪਣੀ ਕਮੀਜ਼ ਦੀ ਕਟਾਈ। ਹੁਣ ਆਪਾਂ ਬਾਂਹ, ਠੀਕ ਹੈ, ਬਾਂਹ ਦੀ ਕਟਿੰਗ ਮੈਂ ਪਹਿਲਾਂ ਕਰ ਲਈ। ਆ ਦੇਖੋ, ਜਿਵੇਂ ਆਪਾਂ ਕੱਪੜਾ ਲਿਆ ਸੀ ਨਾ, ਦੋ ਤਹਿਆਂ ਦਾ ਆਪਾਂ ਕੱਪੜਾ ਲੈ ਲਿਆ। ਆਪਾਂ ਬਾਂਹ ਆਪਣੀ 10 ਇੰਚ ਹੈ, ਠੀਕ ਹੈ ਜੀ। ਆਪਾਂ ਲਈ 12, 12.5, ਕਿਉਂਕਿ ਅੱਗੋਂ ਵੀ ਫੋਲਡ ਹੋਣੀ ਹੈ ਇਹ ਤੇ ਪਿੱਛੋਂ ਵੀ ਫੋਲਡ ਹੋਣੀ ਹੈ, ਲੈਸ ਲਾਉਣੀ ਹੈ, ਠੀਕ ਹੈ। ਇਹਦੀ ਮੋਹਰੀ ਹੈਗੀ ਹੈ 4 ਇੰਚ, ਆਪਾਂ ਲਈ ਆ 5.5, ਠੀਕ ਹੈ ਜੀ। ਤੇ ਇਧਰੋਂ ਮੋਢੇ ਦੀ ਆਪਾਂ ਲੈ ਲਿਆ 6.5, ਠੀਕ ਹੈ ਜੀ। ਤੇ ਫਿਰ ਆਪਾਂ ਇਹਦੀ ਕਟਿੰਗ ਕਰਤੀ 4, 6.5 ਤੇ 12, ਠੀਕ ਹੈ। ਇਹਦੀ ਆਪਾਂ ਕਟਿੰਗ ਕਰਤੀ। ਹੁਣ ਜਿਹੜੀ ਆਪਾਂ ਅੱਗੇ ਆਪਾਂ ਕਾਟ ਪਾਵਾਂਗੇ, ਇਹ ਆਪਾਂ ਸਟਿਚਿੰਗ ਵੇਲੇ ਪਾਉਂਦੇ ਆ, ਇਹ ਆਪਾਂ ਬੱਚੇ ਦੇ ਅੱਧੇ ਇੰਚ ਦੀ ਪਾਵਾਂਗੇ, ਠੀਕ ਹੈ ਜੀ। ਇਹ ਹੋ ਗਈ ਆਪਣੀ ਸਲਵਾਰ ਤੇ ਕਮੀਜ਼ ਦੀ ਕਟਾਈ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਡਿਜ਼ਾਈਨਿੰਗ ਵਾਲਾ ਸਟਿਚ ਕਰਕੇ ਤੁਹਾਨੂੰ ਦਿਖਾਉਂਦੇ ਆ। ਇਹਦੇ ਤੇ ਆਪਾਂ ਲੈਸ, ਫਲਾਵਰ ਵਗੈਰਾ ਐਡ ਕਰਾਂਗੇ, ਠੀਕ ਹੈ ਜੀ। ਸਾਰਿਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਦੇਖਿਓ, ਸ਼ੇਅਰ ਕਰਿਓ ਤੇ ਐਕਸਪੈਰੀਮੈਂਟ ਕਰਿਓ ਤੇ ਤੁਸੀਂ ਵੀ ਆਪ, ਠੀਕ ਹੈ ਜੀ, ਤਾਂ ਹੀ ਆਪਾਂ ਨੂੰ ਕਟਿੰਗ ਸਟਿਚਿੰਗ ਆਊਗੀ, ਠੀਕ ਹੈ ਜੀ। ਇਹ ਆਪਣੀ ਸਾਰੀ ਆਪਣੇ ਸੂਟ ਦਾ ਨਾਪ ਹੈ, ਠੀਕ ਹੈ ਜੀ, ਜਿਹੜੇ ਆਪਾਂ ਬੱਚੇ ਦੀ ਡਰੈਸ ਸਟਿਚ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ।